ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਿੱਖਣਾ ਹੈ। ਇਹ ਸ਼ਬਦ ਭਗਤ ਨਾਮਦੇਵ ਜੀ ਦਾ ਉਚਾਰਨ ਕੀਤਾ ਹੋਇਆ ਹੈ ਤੇ ਕਈ ਸੰਗਤਾਂ ਦੇ ਮੈਸੇਜ ਆਏ ਸਨ ਕਿ ਇਸ ਸ਼ਬਦ ਨੂੰ ਕਿਵੇਂ ਬੋਲਣਾ ਹੈ, ਇਸ ਦਾ ਉਚਾਰਨ ਕਿਵੇਂ ਹੈ। ਅਸੀਂ ਇਸ ਸਾਰੇ ਸ਼ਬਦ ਦੀ ਵੀਡੀਓ ਬਣਾ ਕੇ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਦਾ ਸ਼ੁੱਧ ਉਚਾਰਨ ਕਿਵੇਂ ਹੈ। ਇਹ 692 ਅੰਗ ਤੇ ਆਉਂਦਾ ਹੈ। ਧਨਾਸਰੀ ਬਾਣੀ ਭਗਤ ਨਾਮਦੇਵ ਜੀ ਕੀ। ਇੱਕ ਓੰਕਾਰ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਗਹਿਰੀ ਕਰ ਕੈ ਨੀਵ ਖੁਦਾਈ। ਗਹਿਰੀ ਕਰ ਕੈ ਵੱਖਰੇ ਵੱਖਰੇ ਪਾਠ ਨੇ ਸੰਗਤ ਜੀ, ਕਈ ਸੰਗਤਾਂ ਪੜ੍ਹ ਜਾਂਦੀ ਗਹਿਰੀ ਕਰ ਕੈ, ਕਰ ਕੈ ਨਹੀਂ ਪੜ੍ਹਨਾ, ਵੱਖਰਾ ਪੜ੍ਹਨਾ। ਗਹਿਰੀ ਕਰ ਕੈ, ਕਰ ਪੂਰਾ ਰਾਰਾ ਪੂਰਾ ਬੋਲ ਕੇ ਫਿਰ ਕੈ ਅੱਗੇ ਬੋਲਣਾ, ਕੇ ਨਹੀਂ ਪੜ੍ਹਨਾ, ਕੈ ਪੜ੍ਹਨਾ। ਗਹਿਰੀ ਕਰ ਕੈ ਨੀਵ ਖੁਦਾਈ, ਇੱਥੇ ਵਿਸਰਾਮ ਹੈ। ਉੱਪਰ ਮੰਡਪ ਛਾਏ, ਉੱਪਰ ਇਹ ਰੱਖਣਾ ਧਿਆਨ ਕਿ ਉੱਪਰ ਨਹੀਂ ਕਹਿ ਦੇਣਾ, ਇੱਥੇ ਦੋ ਦਲਾਵਾਂ ਲੱਗੀਆਂ। ਉੱਪਰ ਮੰਡਪ ਛਾਏ ਮਾਰ ਕੰਡੇ ਤੇ ਕੋ ਅਧਿਕਾਈ, ਜਿਨ ਤ੍ਰਿਣ ਧਰ ਮੂੰਡ ਬੁਲਾਏ। ਤ੍ਰਿਣ ਜਲਦੀ ਦੇ ਨਾਲ ਪੜ੍ਹਨਾ, ਪੈਰ ਵਿੱਚ ਰਾਰਾ ਲੱਗਾ, ਤ੍ਰਿਣ ਧਰ ਮੂੰਡ ਬੁਲਾਏ, ਬੁਲਾਏ ਨਹੀਂ ਕਹਿ ਦੇਣਾ, ਬੁਲਾਏ ਕਹਿਣਾ, ਔਂਕੜ ਨਹੀਂ ਲੱਗੀ, ਬੁਲਾਏ। ਹਮਰੋ ਕਰਤਾ RAM Snehi, ਕਾਹੇ ਰੇ ਨਰ ਗਰਭ ਕਰਤ ਹੋ ਹੋ। ਹੁਣ ਇੱਥੇ ਹਾਹਾ ਤੇ ਹਾਹੇ ਨੂੰ ਔਂਕੜ ਲੱਗਾ। ਔਂਕੜ ਜਿਹੜਾ ਹਾਹੇ ਨੂੰ ਸੰਗਤ ਜੀ ਉਚਾਰਨ ਕਰਨਾ, ਹੋ ਹੋ। ਕਾਹੇ ਰੇ ਨਰ ਗਰਭ ਕਰਤ ਹੋ ਹੋ, ਬਿਨਸ ਜਾਏ ਝੂਠੀ ਦੇਹੀ ਰਹਾਉ। ਮੇਰੀ ਮੇਰੀ ਕੈਰੋ, ਕੈਰੋ ਕੱਕੇ ਦਲਾਵਾ, ਕੈਰੋ ਕਰਤੇ ਦੁਰਜੋਧਨ ਸੇ ਭਾਈ। ਦੁਰਜੋਧਨ ਜਿਹੜਾ ਪਾਠ ਹੈ ਇਕੱਠਾ ਸੰਗਤ ਜੀ, ਦੁਰਜੋਧਨ ਸੇ ਭਾਈ 12 ਜੋਜਨ, 12 12 ਪੜ੍ਹਨਾ, 12 ਨਹੀਂ ਕਹਿ ਦੇਣਾ, 12। 12 ਜੋਜਨ ਛਤਰ ਚੱਲੈ ਥਾ, ਚਲੇ ਨਹੀਂ ਕਹਿਣਾ, ਅਧਕ ਲਾ ਕੇ ਕੱਸ ਕੇ ਬੋਲਣਾ, ਚੱਲੈ ਦਲਾਵਾਂ ਦੇ ਨਾਲ, ਚੱਲੇ ਨਹੀਂ ਕਹਿ ਦੇਣਾ, ਚੱਲੈ ਪੜ੍ਹਨਾ ਹੈ। 12 ਜੋਜਨ ਛਤਰ ਚੱਲੈ ਥਾ, ਇੱਥੇ ਵਿਸਰਾਮ। ਦੇਹੀ ਗਿਰਜਣ ਖਾਈ। ਹੁਣ ਸੰਗਤ ਜੀ ਇੱਥੇ ਪਾਠ ਹੈ ਇਕੱਠਾ, ਗਿਰਜਣ।
ਤੇ ਕਈ ਥਾਵਾਂ ਤੇ ਪਾਠ ਹੁੰਦਾ ਹੈ ਵੱਖਰਾ, ਨੰਨਾ ਜਿਹੜਾ ਵੱਖਰਾ ਕਰ ਦਿੰਦੇ ਨੇ, ਦੇਹੀ ਗਿਰਜ ਨਾ ਖਾਈ। ਹੁਣ ਕਈ ਸੰਗਤਾਂ ਦੇ ਮਨ ਵਿੱਚ ਵਿਚਾਰ ਹੁੰਦਾ ਹੈ ਕਿ ਇਸ ਦਾ ਸਹੀ ਉਚਾਰਨ ਕੀ ਹੈ, ਨੰਨਾ ਵੱਖਰਾ ਲਾਉਣਾ ਹੈ ਜਾਂ ਨੰਨਾ ਨਾਲ ਪੜ੍ਹਨਾ, ਗਿਰਜਣ ਕਹਿਣਾ ਹੈ ਜਾਂ ਗਿਰਜ ਨਾ ਖਾਈ ਕਹਿਣਾ ਹੈ। ਸੰਗਤ ਜੀ, ਸੰਪਰਦਾ ਦੇ ਵਿੱਚ ਇਹ ਜਿਹੜੇ ਪਾਠ ਨੇ ਦੋਨੇ ਹੀ ਕਰਵਾਏ ਜਾਂਦੇ ਨੇ, ਨੰਨਾ ਵੱਖਰਾ ਕਰਕੇ ਵੀ ਤੇ ਨੰਨਾ ਨਾਲ ਜੋੜ ਕੇ ਵੀ, ਦੋਨੇ ਪਾਠ ਹੀ ਸ਼ੁੱਧ ਨੇ। ਭਾਵੇਂ ਤੁਸੀਂ ਗਿਰਜਨ ਪੜ੍ਹ ਲਓ, ਭਾਵੇਂ ਪੜ੍ਹ ਲਓ ਗਿਰਜ ਨਾ ਖਾਈ। ਜੇ ਗਿਰਜਨ ਕਹਿ ਦੋ ਗਿਰਜਨ ਖਾਏ ਕਿ ਉਸ ਦੀ ਦੇਹੀ ਗਿਰਜਾਂ ਨੇ ਖਾ ਲਈ ਸੀ। ਗਿਰਜ ਨਾ ਖਾਏ ਕਹਿ ਦੋ, ਅਰਥ ਬਣ ਜਾਊ ਕਿ ਅੱਧੀ ਜਿਹੜੀ ਦੇਹੀ ਗਿਰਜਾਂ ਨੇ ਖਾ ਲਈ ਸੀ, ਅੱਧੀ ਨਹੀਂ ਖਾਧੀ ਗਈ, ਕਿ ਬੱਜਰ ਦੀ ਬਣ ਗਈ ਸੀ। ਸੋ ਇਹ ਜਿਹੜਾ ਪਾਠ ਹੈ ਸੰਗਤ, ਦੇਹੀ ਗਿਰਜ ਨਾ ਖਾਈ, ਦੇਹੀ ਗਿਰਜਨ ਖਾਈ, ਦੋਨੇ ਪਾਠ ਹੀ ਸੰਪਰਦਾ ਵਿੱਚ ਕਰਾਏ ਜਾਂਦੇ ਨੇ, ਦੋਨੇ ਸ਼ੁੱਧ ਨੇ। ਨਾ ਖਾਈ ਖਾਈ, ਗਿਰਜਨ ਖਾਈ, ਇਕੱਠਾ ਵੀ ਪੜ੍ਹ ਸਕਦੇ ਜੇ, ਨੰਨਾ ਵੱਖਰਾ ਕਰਕੇ ਵੀ ਪੜ੍ਹ ਸਕਦੇ, ਦੋਨੇ ਸ਼ੁੱਧ ਨੇ, ਸ਼ੰਕਾ ਨਹੀਂ ਕਰਨੀ। 12 ਜੋਜਨ ਛਤਰ ਚੱਲੈ ਥਾ, ਦੇਹੀ ਗਿਰਜ ਨ ਖਾਈ, ਸਰਬ ਸੋਇਨ ਕੀ ਲੰਕਾ ਹੋਤੀ। ਹੁਣ ਇੱਥੇ ਸੱਸੇ ਨੂੰ ਹੋੜਾ ਵੀ ਆਇਆ, ਸੱਸੇ ਨੂੰ ਔਂਕੜ ਵੀ ਆਇਆ। ਆਪਣੇ ਮਨ ਵਿੱਚ ਇਹ ਵਿਚਾਰ ਆ ਜਾਂਦਾ ਕਿ ਹੋੜਾ ਬੋਲੀਏ, ਔਂਕੜ ਬੋਲੀਏ। ਤੇ ਇਸ ਦੀ ਹੁਣ ਅਸੀਂ ਵੀਡੀਓ ਸਪੈਸ਼ਲ ਬਣਾਉਣੀ ਹੈ, ਜਿਹੜੇ ਦੋ ਸ਼ਬਦ ਲਗਾ ਮਾਤਰ ਦੋ ਆ ਜਾਂਦੀਆਂ, ਜਿੱਥੇ ਔਂਕੜ ਵੀ ਆ ਜਾਂਦਾ ਤੇ ਹੋੜਾ ਵੀ ਆ ਜਾਂਦਾ। ਤੇ ਅਸੀਂ ਤੁਹਾਨੂੰ ਇਸ ਦਾ ਦੱਸ ਦਿੰਦੇ ਕਿ ਜਿਹੜੇ ਹੋੜਾ ਜਿੱਥੇ ਆਵੇ ਜਾਂ ਔਂਕੜ ਆਵੇ, ਇਹ ਦੋਨੇ ਹੀ ਦਰਮਿਆਨੇ ਬੋਲੇ ਜਾਂਦੇ ਨੇ ਬਰਾਬਰ ਦੇ। ਨਾ ਇਕੱਲਾ ਹੋੜਾ ਬੋਲਣਾ ਤੇ ਨਾ ਇਕੱਲਾ ਔਂਕੜ ਬੋਲਣਾ, ਦੋਨੇ ਹੀ ਬਰਾਬਰ ਇਹ ਲਗਾ ਮਾਤਰਾ ਬੋਲੀਆਂ ਜਾਂਦੀਆਂ। ਸਰਬ ਸੋਇਨ, ਸੋਇਨ ਔਂਕੜ ਵੀ ਬੋਲੇ ਜਾਵੇ, ਹੋੜਾ ਵੀ ਬੋਲਿਆ ਜਾਵੇ। ਸੋਇਨ ਕੀ ਲੰਕਾ ਹੋਤੀ ਰਾਵਣ ਸੇ ਅਧਿਕਾਈ, ਕਹਾ ਪਇਓਦਰ ਬਾਂਧੇ ਹਾਥੀ, ਖਿਨ ਮਹਿ ਭਈ ਪਰਾਈ, ਦੁਰਬਾਸਾ ਸਿਉ ਕਰਤ ਠਗੌਰੀ, ਜਾਦਵ ਇਹ ਫਲ ਪਾਏ, ਕਿਰਪਾ ਕਰੀ ਜਨ ਆਪਣੇ ਉੱਪਰ, ਨਾਮ ਦਿਓ ਹਰ ਗੁਣ ਗਾਏ। ਗੁਣ ਨਹੀਂ ਕਹਿ ਦੇਣਾ, ਗੁਣ ਗੱਗੇ ਔਂਕੜ ਨੰਨਾ, ਨੰਨੇ ਦੀ ਆਵਾਜ਼ ਉਚਾਰਨ ਕਰਨੀ ਹੈ। ਸੋ ਸੰਗਤ ਜੀ, ਆਪਾਂ ਰਲ ਮਿਲ ਕੇ ਇਸ ਪਾਵਨ ਪਵਿੱਤਰ ਸ਼ਬਦ ਦੀ ਸੰਥਿਆ ਕੀਤੀ ਹੈ, ਕਿਉਂਕਿ ਦਾਸ ਵੀ ਸੰਗਤਾਂ ਦੇ ਵਿੱਚੋਂ ਹੀ ਸਿੱਖ ਰਿਹਾ ਬੜਾ ਕੁਛ, ਤੇ ਰਲ ਮਿਲ ਕੇ ਸਿੱਖ ਰਹੇ ਹਾਂ, ਗੁਰਬਾਣੀ ਦੀ ਸੰਥਿਆ ਦਾ ਸ਼ੁੱਧ ਉਚਾਰਨ ਕਰ ਰਹੇ ਹਾਂ। ਸੋ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। YouTube ਦੀ ਪਲੇਲਿਸਟ ਦੇ ਵਿੱਚ ਸਾਰੀ ਸੰਥਿਆ ਪਈ ਹੈ, ਮਹਿੰਗੇ ਸ਼ਬਦਾਂ ਦੇ ਉਚਾਰਨ ਦੱਸੇ ਹੋਏ ਨੇ, ਭੱਟਾਂ ਦੇ ਸਵਈਏ, ਸਹਿਸਕ੍ਰਿਤੀ, ਰਾਗਮਾਲਾ, ਪੰਜ ਬਾਣੀਆਂ, ਸੁਖਮਨੀ ਸਾਹਿਬ, 52 ਅੱਖਰੀ, ਤਲੰਗ ਰਾਗ ਦਾ ਪਦਾ, ਗੂਜਰੀ ਰਾਗ ਦਾ ਪਦਾ, ਸਾਰੀ ਸੰਥਿਆ ਉੱਥੇ ਪਾਈ ਹੈ, ਜਾ ਕੇ ਸਰਵਣ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।